ਬੱਚੇ ਪਾਲਦੇ ਆ, ਸਾਨੂੰ ਕੱਖ ਮਿਲਿਆ ਹੀ ਨਹੀਂ ਹੈਗਾ। ਨੂੰ ਉੱਥੇ ਪੁਲਿਸ ਚੌਂਕੀ ਆਈ ਫੱਗਣ ਮਾਜਰੇ, ਉਹਨਾਂ ਨੇ ਕੰਪਲੇਂਟ ਹੀ ਨਹੀਂ ਲਿਖੀ। ਉਹਨਾਂ ਨੇ ਸਿੱਧਾ ਕਹਤਾ ਜੇ ਜ਼ਿਆਦਾ ਔਖੇ ਆ, ਕਹਿੰਦਾ ਸਕੂਲ ਚੇਂਜ ਕਰ ਲਾ ਕੋਈ, ਸਾਡੇ ਤਾਂ ਹੱਥ ਖੜੇ ਨੇ, ਅਸੀਂ ਤਾਂ ਕੁਝ ਨਹੀਂ ਕਰ ਸਕਦੇ ਹੈਗੇ। ਤੇ ਸੰਡੇ ਨੂੰ ਸਾਡੇ ਘਰ ਦੇ ਵੀ ਸਾਨੂੰ ਪੁੱਛਦੇ ਆ ਕਿ ਤੁਸੀਂ ਕੰਮ ਕਰਨ ਗਏ ਸੀਗੇ, ਲਿਆਓ ਭਾਈ ਸੈਲਰੀ ਦਿਓ, ਕਿੱਥੇ ਆ? ਅਸੀਂ ਵੀ ਅੱਗੇ ਬੱਚੇ ਪਾਲਦੇ ਆ, ਸਾਨੂੰ ਕੱਖ ਮਿਲਿਆ ਹੀ ਨਹੀਂ ਹੈਗਾ ਜੀ।
ਨਹੀਂ, ਉਸ ਤੋਂ ਬਾਅਦ ਤੁਸੀਂ ਥਾਣੇ ਬਾਰੇ ਕੁਝ ਕਹਿ ਰਹੇ ਸੀ, ਉਹ ਕੀ ਇਨਸੀਡੈਂਸ ਹੋਇਆ ਤੁਹਾਡੇ ਨਾਲ?
ਸਰ ਥਾਣੇ ਦਾ ਇਹ ਸੀ, ਅਸੀਂ ਗਏ ਸੀਗੇ ਕੰਪਲੇਂਟ ਕਰਨ, ਮੈਂ ਖੁਦ ਗਈ ਸੀਗੀ, ASI ਉੱਥੇ ਹਰਦੀਪ ਸਿੰਘ ਹੈ ਜੀ, ਉਹਨਾਂ ਨੇ ਮੇਰੀ ਕੰਪਲੇਂਟ ਹੀ ਨਹੀਂ ਲਿਖੀ।
ਕਿਹੜਾ ਥਾਣਾ ਲੱਗਦਾ?
ਸਾਨੂੰ ਉੱਥੇ ਪੁਲਿਸ ਚੌਂਕੀ ਆਈ ਫੱਗਣ ਮਾਜਰੇ, ਉਹਨਾਂ ਨੇ ਕੰਪਲੇਂਟ ਹੀ ਨਹੀਂ ਲਿਖੀ।
ਅੱਛਾ।
ਉਹਨਾਂ ਨੇ ਸਿੱਧਾ ਕਹਤਾ ਜੇ ਜ਼ਿਆਦਾ ਔਖੇ ਆ, ਕਹਿੰਦਾ ਸਕੂਲ ਚੇਂਜ ਕਰ ਲਾ ਕੋਈ, ਸਾਡੇ ਤਾਂ ਹੱਥ ਖੜੇ ਨੇ, ਅਸੀਂ ਤਾਂ ਕੁਝ ਨਹੀਂ ਕਰ ਸਕਦੇ ਹੈਗੇ। ਉਲਟਾ ਸਰ ਪੁਸ਼ਪਿੰਦਰ ਸਿੰਘ ਬਰਾੜ ਇਹਨੇ ਨਾ ਸਾਨੂੰ ਸਕੂਲ ਦੇ ਵਿੱਚ ਇਹ ਵੀ ਬਹੁਤ ਓਪਨਲੀ ਕਿਹਾ ਹੋਇਆ, ਤੁਸੀਂ ਕਰ ਲਓ ਕੀ ਕਰੋਗੇ, ਮੈਂ ਤਾਂ ਪੁਲਿਸ ਵਾਲੇ ਨੇ ਜਿਹੜੇ ਆਪਣੇ ਘਰ ਦੇ ਕੇਸੀ ਤੇ ਸੈੱਟ ਕੀਤੇ ਹੋਏ ਨੇ, ਤੇ ਵਰਬਲੀ ਨੇ ਸਰ ਇਹ ਗੱਲਾਂ ਦੇਖੋ। ਤੇ ਉਹਨੇ ਇਹ ਵੀ ਕਿਹਾ, ਕਹਿੰਦਾ ਮੈਂ ਤਾਂ DO ਨੂੰ 2.5 ਲੱਖ ਰੁਪਈਆ ਦੇਤਾ, ਤੁਸੀਂ ਕਰ ਲਓ ਕੀ ਕਰ ਲਓਗੇ। ਇਹ
ਕੌਣ ਹੈ ਪੁਸ਼ਪਿੰਦਰ ਸਿੰਘ ਬਰਾੜ, ਕਿੱਥੋਂ ਦਾ ਰਹਿਣ ਵਾਲਾ ਹੈ?
ਸਰ ਪੁਸ਼ਪਿੰਦਰ ਸਿੰਘ ਬਰਾੜ ਸਕੂਲ ਦਾ ਮੈਨੇਜਿੰਗ ਡਾਇਰੈਕਟਰ ਆ। ਵੈਸੇ ਇਹ ਪਿੱਛੋਂ ਰਹਿਣ ਵਾਲਾ ਹੈਗਾ ਜੀ, ਮੋਗੇ ਦੇ ਨਾਲ ਪਿੰਡ ਆ ਜੀ ਮੱਲਕੇ। ਇਹਦੇ ਡੈਡੀ ਦਾ ਨਾਮ ਹੈਗਾ ਸਰਦਾਰ ਜਸਪਾਲ ਸਿੰਘ, ਮਦਰ ਦਾ ਨਾਮ ਹੈਗਾ ਜੀ ਹਰਿੰਦਰ ਕੌਰ। ਮੈਂ ਉੱਥੇ ਤੱਕ ਵੀ ਪਹੁੰਚ ਕੀਤੀ ਆ, ਮੈਂ ਇਹਦੀ ਮਾਂ ਨੂੰ ਵੀ ਉਹਦੇ ਘਰੇ ਜਾ ਕੇ ਮੱਲ ਕੇ ਜਾ ਕੇ ਮੈਂ ਮਿਲ ਕੇ ਆਈ ਹਾਂ, ਉਹਨਾਂ ਨੂੰ ਵੀ ਸਾਡੀ ਪਰੇਸ਼ਾਨੀ ਦੱਸੀ ਆ ਮੈਂ, ਕਿਉਂਕਿ ਇਹਦੀ ਮਦਰ ਆ ਨਾ ਜਿਹੜੀ ਉਹ ਸਕੂਲ ਦੀ ਡਾਇਰੈਕਟਰ ਵੀ ਆ, ਬੋਰਡ ਆਫ ਡਾਇਰੈਕਟਰ ਦੇ ਵਿੱਚ ਇਹਦੀ ਮਾਂ ਦਾ ਨਾਮ ਵੀ ਹੈਗਾ। ਤੁਹਾਨੂੰ ਮੈਂ ਉਹ ਵੀ ਇੱਕ ਮੈਮੋ ਦੇ ਦੂੰਗੀ ਜਿਹੜਾ ਇਹਦਾ ਹੈਗਾ। ਤੇ ਮੈਂ ਤਾਂ ਕਰਕੇ ਉੱਥੇ ਤੱਕ ਵੀ ਪਹੁੰਚ ਕਰਕੇ ਆਈ ਹਾਂ। ਅੱਗੇ ਉਹਨੇ ਮੈਨੂੰ ਕਹਿਤਾ ਅਸੀਂ ਤਾਂ ਬੇਦਖਲ ਕੀਤਾ ਹੋਇਆ, ਮੈਨੂੰ ਇਹਦੇ ਕੋਲੋਂ ਕੋਈ ਲੈਣਾ ਦੇਣਾ ਨਹੀਂ ਹੈਗਾ। ਇਸ ਇਨਸੀਡੈਂਟ ਹੋਇਆ ਸਰ।
ਜਿਹੜੀ ਸਕੂਲ ਦੀ ਲੈਂਡ ਹੈ, ਪ੍ਰਾਪਰਟੀ ਹੈ, ਉਹਦੇ ਨਾਂ ਤੇ ਹੈ ਕਿ ਇਹਨੇ ਲੀਜ਼ ਤੇ ਲਿੱਤਾ ਹੋਇਆ ਹੈ?
ਨਹੀਂ ਸਰ, ਉਹਦੇ ਨਾਂ ਤੇ ਕੁਝ ਨਹੀਂ ਹੈਗਾ, ਨਾ ਤਾਂ ਉਹਦੇ ਨਾਂ ਤੇ ਸਰ ਪ੍ਰਾਪਰਟੀ ਦਾ ਪ੍ਰਾਪਰਟੀ, ਉਹਦੇ ਨਾਂ ਤੇ ਤਾਂ ਉਹਦੇ ਤੇ ਜਿਹੜਾ ਅੰਦਰ ਫਰਨੀਚਰ ਆ ਉਹ ਵੀ ਉਹਦਾ ਆਪਣਾ ਨਹੀਂ ਹੈਗਾ। ਏਸੀ ਇਹਨੇ ਸਾਰੇ ਲੀਜ਼ ਤੇ ਲਏ ਹੋਏ ਆ। ਉਸ ਤੋਂ ਬਾਅਦ ਸਰ ਇੱਕ ਹੋਰ ਚੀਜ਼ ਆ ਮੇਨ, ਮੈਂ ਤੁਹਾਨੂੰ ਬਿਜਲੀ ਦਾ ਅਕਾਊਂਟ ਨੰਬਰ ਵੀ ਦੇ ਦੂੰਗੀ ਜੀ। ਇਹਨੇ 10 ਜੁਲਾਈ ਨੂੰ, 10 ਜੁਲਾਈ 2024 ਨੂੰ ਲਾਸਟ ਬਿਜਲੀ ਦਾ ਬਿੱਲ ਭਰਿਆ ਸੀ, ਉਸ ਤੋਂ ਬਾਅਦ ਬਿੱਲ ਨਹੀਂ ਭਰਿਆ। 4,62,900 ਰੁਪਏ ਦੀ ਅਮਾਉਂਟ ਆ। ਅਕਾਊਂਟ ਨੰਬਰ ਸਰ ਤੁਹਾਨੂੰ ਮੈਂ ਦੇ ਦੂੰਗੀ, ਤੁਸੀਂ ਕ੍ਰਾਸ ਵੈਰੀਫਾਈ ਕਰ ਲਓਗੇ।
ਕਿੰਨੀ ਸਟਰੈਂਥ ਹੈ, ਕਿੰਨੇ ਬੱਚੇ ਪੜ੍ਹਦੇ ਨੇ ਸਕੂਲ 'ਚ?
ਸਰ ਟੋਟਲ 197 ਬੱਚਾ ਉੱਥੇ ਜਿਹੜਾ ਹੈਗਾ ਏ ਉਹਦੇ ਜਿਹਨੇ ਐਨਰੋਲ ਕੀਤਾ ਹੋਇਆ ਜੀ ਉੱਥੇ।
ਉਹ ਕਿਸ ਤਰ੍ਹਾਂ ਦਾ ਇਨਸਾਫ ਮੰਗਦੇ ਹੋ ਤੁਸੀਂ?
ਸਰ ਅਸੀਂ ਜਾਂ ਤਾਂ ਸਾਡੀਆਂ ਪਹਿਲੀ ਗੱਲ ਤਾਂ ਸੈਲਰੀਜ਼ ਮੰਗਦੇ ਹਾਂ, ਤਾਂ ਪਰ ਜੇ ਅਸੀਂ 1% ਇਹ ਵੀ ਭੁੱਲ ਜਾਈਏ ਕਿ ਜਿਹੜੀਆਂ ਸਾਡੀਆਂ ਸੈਲਰੀਜ਼ ਨੇ ਚਲੋ ਗਈਆਂ, ਅਸੀਂ ਕਿਸੇ ਖਾਤੇ ਪਾਤੀਆਂ। ਦੂਜਾ ਤਾਂ ਸਰ ਅਸੀਂ ਇਹ ਮੰਗਦੇ ਹਾਂ ਕਿ ਜਿਹੜਾ ਇੰਨਾ ਜ਼ਿਆਦਾ ਇਹ ਫਰਾਡ ਬੰਦਾ ਆ, ਤੇ ਜਿਹੜੀ ਧੱਕਾਸ਼ਾਹੀ ਸਾਡੇ ਨਾਲ ਹੋਈ ਆ, ਜਿਹੜੀ ਧੱਕਾਸ਼ਾਹੀ ਟੀਚਰਸ ਦੇ ਨਾਲ ਹੋਈ ਆ, ਜਿਹੜੀ ਧੱਕਾਸ਼ਾਹੀ ਬੱਚਿਆਂ ਦੇ ਨਾਲ ਹੋਈ ਆ, ਕਿਉਂਕਿ ਬੱਚਿਆਂ ਦੇ ਨਾਲ ਸਰ ਮੈਂ ਇਸ ਕਰਕੇ ਕਿਹਾ ਨਾ ਤਾਂ ਦੇਖੋ ਬੱਚਿਆਂ ਨੂੰ ਬੇਸਿਕ ਫੈਸਿਲਿਟੀ ਕੋਈ ਨਹੀਂ ਮਿਲੀ। ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਉੱਥੇ ਬਿਜਲੀ ਹੈ ਨਹੀਂ, ਉਦੋਂ ਦਾ ਹੀ ਇਹਦਾ ਬਿਜਲੀ ਦਾ ਕਨੈਕਸ਼ਨ ਕੱਟਿਆ ਹੋਇਆ, ਸਕੂਲ ਚੱਲ ਰਿਹਾ ਜਨਰੇਟਰ ਦੇ ਸਹਾਰੇ। ਜੇ ਤੇਲ ਪਵਾਤਾ ਤਾਂ ਘੰਟਾ ਚੱਲ ਗਿਆ, ਨਹੀਂ ਚੱਲਿਆ ਤਾਂ ਰਾਮ ਨਾਮ ਸੱਤ ਹੈ।
ਤਾਂ ਕਰਕੇ ਬੱਚਿਆਂ ਨੂੰ ਉਹ ਫੈਸਿਲਿਟੀ ਨਹੀਂ ਮਿਲੀ। ਦੂਜਾ ਸਰ, ਕੋਈ ਵੀ ਸਕੂਲ ਆ ਉਦੋਂ ਵਧੀਆ ਮੰਨਿਆ ਜਾਂਦਾ ਜਦੋਂ ਉੱਥੇ ਫੈਕਲਟੀ ਵਧੀਆ ਹੋਵੇ, ਇੱਕ ਸਟਾਫ ਵਧੀਆ ਹੋਵੇ। ਸਰ, ਇਹਨੇ ਕੀ ਕੀਤਾ ਜੀ? ਇਹਨੇ ਹੁਣ ਪਿੱਛੇ ਜੇ ਜਾ ਕੇ LPU ਤੋਂ ਜਿਹੜੇ BEd ਦੇ ਇੰਟਰਨ ਸੀਗੇ, ਕਿਉਂਕਿ ਜਦੋਂ ਅਸੀਂ ਟੀਚਰਸ ਨੇ ਜੌਬ ਛੱਡਤੀ ਉੱਥੇ ਤੋਂ ਵੀ ਜੇ ਸਾਨੂੰ ਸਾਡੀਆਂ ਸੈਲਰੀਜ਼ ਦੇਣਗੇ ਅਸੀਂ ਤਾਂ ਕੰਟੀਨਿਊ ਕਰਾਂਗੇ, ਅਦਰਵਾਈਜ਼ ਨਹੀਂ ਕਰਦੇ, 3-3 4-4 5-5 ਮਹੀਨੇ ਦੇ ਵੇਟ ਤੋਂ ਬਾਅਦ।
ਸਕੂਲ ਅਪ ਟੂ ਗ੍ਰੇਡ ਕਦ ਤੱਕ, ਕਿੰਨਵੀਂ ਤੱਕ ਹੈ?
ਸਰ, ਇਹ ਹੈਗਾ ਵੈਸੇ 10ਵੀਂ ਤੱਕ ਸਕੂਲ ਹੈ ਜੀ, 10ਵੀਂ ਤੱਕ ਹੈ।
ਅੱਛਾ,
ਹੁਣ ਜਿਹੜਾ ਸਰ LPU ਵਾਲਾ ਵੀ ਸੀ, ਉਹ ਇੱਕ ਪੁਆਇੰਟ ਰਹਿ ਗਿਆ। ਇਹ LPU ਤੋਂ ਲੈ ਕੇ ਆਇਆ ਸੀ BEd ਦੇ ਇੰਟਰਨ, ਜਿਹੜੇ ਲਾਸਟ ਮੰਥ ਦੇ ਵਿੱਚ, ਲਾਸਟ ਸਮੈਸਟਰ ਦੇ ਵਿੱਚ ਬੱਚੇ ਆਉਂਦੇ ਨੇ ਆਪਣੀ ਟੀਚਿੰਗ ਦੀ ਪ੍ਰੈਕਟਿਸ ਲਾਉਣ ਵਾਸਤੇ ਸਕੂਲਾਂ ਦੇ ਵਿੱਚ। ਉਹ ਬੱਚੇ ਇੱਥੇ ਆਏ ਤੇ ਇਹਨੇ ਉਹਨਾਂ ਨੂੰ ਵੀ ਪ੍ਰੋਮਿਸ ਕਰਕੇ ਲੈ ਕੇ ਆਇਆ ਸੀ ਕਿ ਮੈਂ ਤੁਹਾਨੂੰ ਸੈਲਰੀਜ਼ ਦਊਂਗਾ, ਬਟ ਇਹਨੇ ਉਹਨਾਂ ਨੂੰ ਵੀ ਕੋਈ ਸੈਲਰੀ ਨਹੀਂ ਦਿੱਤੀ ਹੋਏਗੀ। ਉਹ ਵੀ 28 ਤਰੀਕ ਨੂੰ ਉਹਨਾਂ ਦਾ ਡੀਨ, ਉਹਨਾਂ ਦਾ ਸਟਾਫ ਆ ਕੇ ਇੱਥੇ ਤੋਂ ਆਪਣੇ ਸਟਾਫ ਨੂੰ ਨਾਲ ਲੈ ਗਿਆ। ਮਤਲਬ ਐਟ ਪ੍ਰੈਜ਼ੈਂਟ ਉੱਥੇ ਕੋਈ ਟੀਚਰ ਨਹੀਂ ਹੈਗਾ ਜੀ। ਜੇ ਉੱਥੇ ਕੋਈ ਟੀਚਰ ਆ, ਇੱਕ ਇਕੱਲੇ ਮਨਪ੍ਰੀਤ ਮੈਡਮ ਰਹਿ ਗਏ, ਇੱਕ ਨਰਿੰਦਰ ਮੈਡਮ ਰਹਿ ਗਏ। ਮਨਪ੍ਰੀਤ ਮੈਡਮ ਇਸ ਕਰਕੇ ਕਿਉਂਕਿ ਉਹਨਾਂ ਦਾ ਖੁਦ ਦਾ ਬੱਚਾ ਉੱਥੇ ਪੜ੍ਹਦਾ, ਉਹ ਇਨ ਬਿਟਵੀਨ ਵਿਚਾਰੇ ਛੱਡ ਕੇ ਨਹੀਂ ਜਾ ਸਕਦੇ ਉਹਨਾਂ ਦੀਆਂ।
ਉਹੀ ਆਖਰੀ ਸਵਾਲ ਹੈ, ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ, ਕਿਸ ਤਰ੍ਹਾਂ ਦੀ ਮੰਗ ਕਰਦੇ
ਸਰ, ਅਸੀਂ ਚਾਹੁੰਦੇ ਹਾਂ ਜੀ ਜਿਹੜਾ ਸਕੂਲ ਆ, ਸਕੂਲ ਨੂੰ ਡੀ ਐਫੀਲੀਏਟ ਕਰਕੇ ਇਹਦੇ ਉੱਤੇ ਤਾਲੇ ਲਾਏ ਜਾਣ ਤਾਂ ਕਿ ਕੋਈ ਹੋਰ ਬੱਚਾ ਜਾਂ ਟੀਚਰ ਇਸ ਧੋਖਾਧੜੀ ਦੇ ਵਿੱਚ ਨਾ ਫਸੇ। ਦੂਜੀ ਸਾਡੀ ਮੰਗ ਆ, ਅਸੀਂ ਘਰ ਛੱਡ ਕੇ, ਆਪਣੇ ਬੱਚੇ ਛੱਡ ਕੇ ਇੱਥੇ ਆ ਕੇ ਆਪਣਾ ਟਾਈਮ ਦਿੱਤਾ, ਆਪਣੇ ਐਫਰਟਸ ਦਿੱਤੇ ਨੇ। ਸਾਡੀ ਜਿਹੜੀ ਮਿਹਨਤ ਦੀ ਸਾਡੀ ਜਿੰਨੀ ਸੈਲਰੀ ਬਣਦੀ ਆ, ਸਾਨੂੰ ਇਹਦਾ ਫਾਲਤੂ ਇੱਕ ਚਾਹੀਦਾ ਨਹੀਂ, ਅਸੀਂ ਆਪਣਾ ਇੱਕ ਛੱਡਣਾ ਨਹੀਂ ਚਾਹੁੰਦੇ, ਸਾਨੂੰ ਉਹ ਸੈਲਰੀ ਸਾਡੀ ਮਿਲ ਜਾਵੇ ਜੀ।
ਹੋ?
ਮੇਰਾ ਨਾਮ ਗੁਰਧਿਆਨ ਸਿੰਘ ਜੀ ਹੈ ਤੇ ਸਾਡੀ ਐਲੀਟ ਅਮਰੀਕਨ ਸਕੂਲ ਦੇ ਵਿੱਚ ਦੋਨਾਂ ਦੀ ਟਰਾਂਸਪੋਰਟ ਸੀਗੀ ਜੀ, ਉਹਦੇ ਲਈ ਅਸੀਂ ਅੱਜ ਉਰੇ ਆਏ ਹਾਂ।
ਕਿੰਨੀਆਂ ਗੱਡੀਆਂ ਚੱਲਦੀਆਂ ਤੁਹਾਡੇ ਸਕੂਲ ਦੇ ਵਿੱਚ?
ਪਹਿਲਾਂ ਮੇਰੇ ਕੋਲ ਤਿੰਨ ਗੱਡੀਆਂ ਚੱਲਦੀਆਂ ਸੀਗੀਆਂ ਜੀ ਉੱਥੇ, ਉਹਨਾਂ ਨੇ ਪੇਮੈਂਟ ਨਾ ਦਿੱਤੀ ਤਾਂ ਫਿਰ ਹੌਲੀ ਹੌਲੀ ਮੈਂ ਇੱਕ ਅੱਧੀ ਗੱਡੀ ਕਢਵਾਈ ਹੈ ਜੀ। ਤਾਂ 8ਵੇਂ ਮਹੀਨੇ ਦੀਆਂ ਮੇਰੇ ਤਿੰਨ ਗੱਡੀਆਂ ਖੜੀਆਂ ਸੀ 2024।
ਕਿੰਨੀ ਪੇਮੈਂਟ ਤੁਹਾਡੀ ਜਿਹੜੀ ਉਹਨਾਂ ਕੋਲ ਰਹਿੰਦੀ ਹੈ ਸਕੂਲ ਵਾਲਿਆਂ ਕੋਲ?
ਮੇਰੀ ਪੇਮੈਂਟ 7 ਲੱਖ ਰੁਪਈਆ ਜੀ, ਜੁਲਾਈ ਤੋਂ ਲੈ ਕੇ ਅਗਸਤ ਮਹੀਨੇ ਤੱਕ ਜੀ।
ਜੋ ਤੁਹਾਡੀ ਪੇਮੈਂਟ ਨਹੀਂ ਦਿੱਤੀ, ਤੁਸੀਂ ਪਾਸੇ ਕੰਪਲੇਂਟ ਨਹੀਂ ਕਰੀ ਕਿਸੇ ਪਾਸੇ ਵੀ?
ਕੀਤੀ ਜੀ, ਆਪਣਾ ਫੱਗਣ ਮਾਜਰੇ ਚੌਂਕੀ ਦੇ ਵਿੱਚ ਕੰਪਲੇਂਟ ਕੀਤੀ ਹੈ ਜੀ, SSP ਦਫ਼ਤਰ ਦਰਖਾਸਤ ਦਿੱਤੀ ਹੋਈ ਸੀ ਜੀ, DC ਦਫ਼ਤਰ ਵੀ ਦਿੱਤੀ ਹੋਈ ਹੈ ਜੀ, ਉਹਦੇ ਪਰ ਕੋਈ ਕਾਰਵਾਈ ਨਹੀਂ ਹੋਈ।
ਅੱਛਾ, ਕਿਸ ਤਰ੍ਹਾਂ ਦੀ ਪ੍ਰਸ਼ਾਸਨਿਕ ਕਾਰਵਾਈ ਚਾਹੁੰਦੇ ਤੁਹਾਡੇ ਜਿਹੜਾ ਤੁਹਾਡਾ ਅਮਾਉਂਟ ਰਹਿੰਦੀ ਹੈ ਉਹਨਾਂ ਲਈ?
ਦੇਖੋ ਜੀ, ਅਸੀਂ ਚਾਹੁੰਦੇ ਹਾਂ ਵੀ ਸਾਡੀ ਜਿਹੜਾ ਬਣਦਾ ਖਰਚਾ ਉਹ ਸਾਨੂੰ ਮਿਲਿਆ ਜਾਵੇ, ਕਿਉਂਕਿ ਅਸੀਂ ਜੁਲਾਈ ਤੋਂ ਲੈ ਕੇ 8ਵੇਂ ਮਹੀਨੇ ਤੱਕ ਅਸੀਂ ਆਪਣਾ ਖਰਚਾ ਕੀਤਾ ਜੀ, ਗੱਡੀਆਂ ਦਾ ਤੇਲ ਫੂਕਿਆ, ਡਰਾਈਵਰਾਂ ਨੂੰ ਤਨਖਾਹ ਦਿੱਤੀ, ਸਾਨੂੰ ਉਹਦਾ 1 ਰੁਪਈਆ ਨਹੀਂ ਮਿਲਿਆ ਜੀ, ਫਿਰ ਸਾਨੂੰ ਉਹ ਪੈਸਾ ਦਵਾਇਆ ਜਾਵੇ।
ਤੇ ਸੰਡੇ ਨੂੰ ਸਾਡੇ ਘਰ ਦੇ ਵੀ ਸਾਨੂੰ ਪੁੱਛਦੇ ਆ ਕਿ ਤੁਸੀਂ ਕੰਮ ਕਰਨ ਗਏ ਸੀਗੇ, ਲਿਆਓ ਭਾਈ ਸੈਲਰੀ ਦਿਓ, ਕਿੱਥੇ ਆ? ਅਸੀਂ ਵੀ ਅੱਗੇ ਬੱਚੇ ਪਾਲਦੇ ਆ, ਸਾਨੂੰ ਕੱਖ ਮਿਲਿਆ ਹੀ ਨਹੀਂ ਹੈਗਾ ਜੀ।
ਨਹੀਂ, ਉਸ ਤੋਂ ਬਾਅਦ ਤੁਸੀਂ ਥਾਣੇ ਬਾਰੇ ਕੁਝ ਕਹਿ ਰਹੇ ਸੀ, ਉਹ ਕੀ ਇਨਸੀਡੈਂਸ ਹੋਇਆ ਤੁਹਾਡੇ ਨਾਲ?
ਸਰ, ਥਾਣੇ ਦਾ ਇਹ ਸੀ, ਅਸੀਂ ਗਏ ਸੀਗੇ ਕੰਪਲੇਂਟ ਕਰਨ, ਮੈਂ ਖੁਦ ਗਈ ਸੀਗੀ, ASI ਉੱਥੇ ਹਰਦੀਪ ਸਿੰਘ ਹੈ ਜੀ, ਉਹਨਾਂ ਨੇ ਮੇਰੀ ਕੰਪਲੇਂਟ ਹੀ ਨਹੀਂ ਲਿਖੀ।
ਕਿਹੜਾ ਥਾਣਾ ਲੱਗਦਾ?
ਸਾਨੂੰ ਉੱਥੇ ਪੁਲਿਸ ਚੌਂਕੀ ਆਈ ਫੱਗਣ ਮਾਜਰੇ, ਉਹਨਾਂ ਨੇ ਕੰਪਲੇਂਟ ਹੀ ਨਹੀਂ ਲਿਖੀ।
ਅੱਛਾ,
ਉਹਨਾਂ ਨੇ ਸਿੱਧਾ ਕਹਿਤਾ ਜੇ ਜ਼ਿਆਦਾ ਔਖੀਆਂ, ਕਹਿੰਦਾ ਸਕੂਲ ਚੇਂਜ ਕਰ ਲਾ ਕੋਈ, ਸਾਡੇ ਤਾਂ ਹੱਥ ਖੜੇ ਨੇ, ਅਸੀਂ ਤਾਂ ਕੁਝ ਨਹੀਂ ਕਰ ਸਕਦੇ ਹੈਗੇ। ਉਲਟਾ ਸਰ ਪੁਸ਼ਪਿੰਦਰ ਸਿੰਘ ਬਰਾੜ, ਇਹਨੇ ਨਾ ਸਾਨੂੰ ਸਕੂਲ ਦੇ ਵਿੱਚ ਇਹ ਵੀ ਬਹੁਤ ਓਪਨਲੀ ਕਿਹਾ ਹੋਇਆ, ਤੁਸੀਂ ਕਰ ਲਓ ਕੀ ਕਰੋਗੇ, ਮੈਂ ਤਾਂ ਪੁਲਿਸ ਵਾਲੇ ਨੇ ਜਿਹੜੇ ਆਪਣੇ ਘਰ ਦੇ ਕੇਸੀ ਤੇ ਸੈੱਟ ਕੀਤੇ ਹੋਏ ਨੇ, ਤੇ ਵਰਬਲੀ ਨੇ ਸਰ ਇਹ ਗੱਲਾਂ ਦੇਖੋ। ਤੇ ਉਹਨੇ ਇਹ ਵੀ ਕਿਹਾ, ਕਹਿੰਦਾ ਮੈਂ ਤਾਂ DO ਨੂੰ 2.5 ਲੱਖ ਰੁਪਈਆ ਦੇਤਾ, ਤੁਸੀਂ ਕਰ ਲਓ ਕੀ ਕਰ ਲਓਗੇ।
ਕੌਣ ਕੌਣ ਹੈ ਪੁਸ਼ਪਿੰਦਰ ਸਿੰਘ ਬਰਾੜ, ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਸਰ, ਪੁਸ਼ਪਿੰਦਰ ਸਿੰਘ ਬਰਾੜ ਸਕੂਲ ਦਾ ਮੈਨੇਜਿੰਗ ਡਾਇਰੈਕਟਰ ਆ। ਵੈਸੇ ਇਹ ਪਿੱਛੋਂ ਰਹਿਣ ਵਾਲਾ ਹੈਗਾ ਜੀ, ਮੋਗੇ ਦੇ ਨਾਲ ਪਿੰਡ ਆ ਜੀ ਮੱਲਕੇ। ਇਹਦੇ ਡੈਡੀ ਦਾ ਨਾਮ ਹੈਗਾ ਸਰਦਾਰ ਜਸਪਾਲ ਸਿੰਘ, ਮਦਰ ਦਾ ਨਾਮ ਹੈਗਾ ਜੀ ਹਰਿੰਦਰ ਕੌਰ। ਮੈਂ ਉੱਥੇ ਤੱਕ ਵੀ ਪਹੁੰਚ ਕੀਤੀ ਆ, ਮੈਂ ਇਹਦੀ ਮਾਂ ਨੂੰ ਵੀ ਉਹਦੇ ਘਰੇ ਜਾ ਕੇ, ਮੱਲ ਕੇ ਜਾ ਕੇ ਮੈਂ ਮਿਲ ਕੇ ਆਈ ਹਾਂ, ਉਹਨਾਂ ਨੂੰ ਵੀ ਸਾਡੀ ਪਰੇਸ਼ਾਨੀ ਦੱਸੀ ਆ ਮੈਂ, ਕਿਉਂਕਿ ਇਹਦੀ ਮਦਰ ਆ ਨਾ ਜਿਹੜੀ, ਉਹ ਸਕੂਲ ਦੀ ਡਾਇਰੈਕਟਰ ਵੀ ਆ, ਬੋਰਡ ਆਫ ਡਾਇਰੈਕਟਰ ਦੇ ਵਿੱਚ ਇਹਦੀ ਮਾਂ ਦਾ ਨਾਮ ਵੀ ਹੈਗਾ। ਤੁਹਾਨੂੰ ਮੈਂ ਉਹ ਵੀ ਇੱਕ ਮੈਮੋ ਦੇ ਦੂੰਗੀ ਜਿਹੜਾ ਇਹਦਾ ਹੈਗਾ। ਤੇ ਮੈਂ ਤਾਂ ਕਰਕੇ ਉੱਥੇ ਤੱਕ ਵੀ ਪਹੁੰਚ ਕਰਕੇ ਆਈ ਹਾਂ। ਅੱਗੇ ਉਹਨੇ ਮੈਨੂੰ ਕਹਿਤਾ ਅਸੀਂ ਤਾਂ ਬੇਦਖਲ ਕੀਤਾ ਹੋਇਆ, ਮੈਨੂੰ ਇਹਦੇ ਕੋਲੋਂ ਕੋਈ ਲੈਣਾ ਦੇਣਾ ਨਹੀਂ ਹੈਗਾ। ਇਸ ਇਨਸੀਡੈਂਟ ਹੋਇਆ ਸਰ।
ਜਿਹੜੀ ਸਕੂਲ ਦੀ ਲੈਂਡ ਹੈ, ਪ੍ਰਾਪਰਟੀ ਆ, ਉਹਦੇ ਨਾਂ ਤੇ ਹੈ ਕਿ ਇਹਨੇ ਲੀਜ਼ ਤੇ ਲਿੱਤਾ ਹੋਇਆ ਹੈ?
ਨਹੀਂ ਸਰ, ਉਹਦੇ ਨਾਂ ਤੇ ਕੁਝ ਨਹੀਂ ਹੈਗਾ। ਨਾ ਤਾਂ ਉਹਦੇ ਨਾਂ ਤੇ ਸਰ ਪ੍ਰਾਪਰਟੀ ਦਾ ਪ੍ਰਾਪਰਟੀ, ਉਹਦੇ ਨਾਂ ਤੇ ਤਾਂ ਉਹਦੇ ਤੇ ਜਿਹੜਾ ਅੰਦਰ ਫਰਨੀਚਰ ਆ ਉਹ ਵੀ ਉਹਦਾ ਆਪਣਾ ਨਹੀਂ ਹੈਗਾ। ਏਸੀ ਇਹਨੇ ਸਾਰੇ ਲੀਜ਼ ਤੇ ਲਏ ਹੋਏ ਆ। ਉਸ ਤੋਂ ਬਾਅਦ ਸਰ ਇੱਕ ਹੋਰ ਚੀਜ਼ ਆ ਮੇਨ, ਮੈਂ ਤੁਹਾਨੂੰ ਬਿਜਲੀ ਦਾ ਅਕਾਊਂਟ ਨੰਬਰ ਵੀ ਦੇ ਦੂੰਗੀ ਜੀ। ਇਹਨੇ 10 ਜੁਲਾਈ ਨੂੰ, 10 ਜੁਲਾਈ 2024 ਨੂੰ ਲਾਸਟ ਬਿਜਲੀ ਦਾ ਬਿੱਲ ਭਰਿਆ ਸੀ, ਉਸ ਤੋਂ ਬਾਅਦ ਬਿੱਲ ਨਹੀਂ ਭਰਿਆ। 4,62,900 ਰੁਪਏ ਦੀ ਅਮਾਉਂਟ ਆ। ਅਕਾਊਂਟ ਨੰਬਰ ਸਰ ਤੁਹਾਨੂੰ ਮੈਂ ਦੇ ਦੂੰਗੀ, ਤੁਸੀਂ ਕ੍ਰਾਸ ਵੈਰੀਫਾਈ ਕਰ ਲਓਗੇ।
ਕਿੰਨੀ ਸਟਰੈਂਥ ਹੈ, ਕਿੰਨੇ ਬੱਚੇ ਪੜ੍ਹਦੇ ਨੇ ਸਕੂਲ?
ਸਰ ਟੋਟਲ 197 ਬੱਚਾ ਉੱਥੇ ਜਿਹੜਾ ਹੈਗਾ ਏ ਉਹਦੇ ਜਿਹਨੇ ਐਨਰੋਲ ਕੀਤਾ ਹੋਇਆ ਜੀ ਉੱਥੇ।
ਉਹ ਕਿਸ ਤਰ੍ਹਾਂ ਦਾ ਇਨਸਾਫ ਮੰਗਦੇ ਹੋ ਤੁਸੀਂ?
ਸਰ ਅਸੀਂ ਜਾਂ ਤਾਂ ਸਾਡੀਆਂ ਪਹਿਲੀ ਗੱਲ ਤਾਂ ਸੈਲਰੀਜ਼ ਮੰਗਦੇ ਆ, ਤਾਂ ਪਰ ਜੇ ਅਸੀਂ 1% ਇਹ ਵੀ ਭੁੱਲ ਜਾਈਏ ਕਿ ਜਿਹੜੀਆਂ ਸਾਡੀਆਂ ਸੈਲਰੀਜ਼ ਨੇ ਚਲੋ ਗਈਆਂ, ਅਸੀਂ ਕਿਸੇ ਖਾਤੇ ਪਾਤੀਆਂ। ਦੂਜਾ ਤਾਂ ਸਰ ਅਸੀਂ ਇਹ ਮੰਗਦੇ ਹਾਂ ਕਿ ਜਿਹੜਾ ਇੰਨਾ ਜ਼ਿਆਦਾ ਇਹ ਫਰਾਡ ਬੰਦਾ ਆ, ਤੇ ਜਿਹੜੀ ਧੱਕਾਸ਼ਾਹੀ ਸਾਡੇ ਨਾਲ ਹੋਈ ਆ, ਜਿਹੜੀ ਧੱਕਾਸ਼ਾਹੀ ਟੀਚਰਸ ਦੇ ਨਾਲ ਹੋਈ ਆ, ਜਿਹੜੀ ਧੱਕਾਸ਼ਾਹੀ ਬੱਚਿਆਂ ਦੇ ਨਾਲ ਹੋਈ ਆ, ਕਿਉਂਕਿ ਬੱਚਿਆਂ ਦੇ ਨਾਲ ਸਰ ਮੈਂ ਇਸ ਕਰਕੇ ਕਿਹਾ ਨਾ ਤਾਂ ਦੇਖੋ ਬੱਚਿਆਂ ਨੂੰ ਬੇਸਿਕ ਫੈਸਿਲਿਟੀ ਕੋਈ ਨਹੀਂ ਮਿਲੀ। ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਉੱਥੇ ਬਿਜਲੀ ਹੈ ਨਹੀਂ, ਉਦੋਂ ਦਾ ਹੀ ਇਹਦਾ ਬਿਜਲੀ ਦਾ ਕਨੈਕਸ਼ਨ ਕੱਟਿਆ ਹੋਇਆ, ਸਕੂਲ ਚੱਲ ਰਿਹਾ ਜਨਰੇਟਰ ਦੇ ਸਹਾਰੇ। ਜੇ ਤੇਲ ਪਵਾਤਾ ਤਾਂ ਘੰਟਾ ਚੱਲ ਗਿਆ, ਨਹੀਂ ਚੱਲਿਆ ਤਾਂ ਰਾਮ ਨਾਮ ਸੱਤ ਹੈ। ਤਾਂ ਕਰਕੇ ਬੱਚਿਆਂ ਨੂੰ ਉਹ ਫੈਸਿਲਿਟੀ ਨਹੀਂ ਮਿਲੀ। ਦੂਜਾ ਸਰ ਕੋਈ ਵੀ ਸਕੂਲ ਆ ਉਦੋਂ ਵਧੀਆ ਮੰਨਿਆ ਜਾਂਦਾ ਜਦੋਂ ਉੱਥੇ ਫੈਕਲਟੀ ਵਧੀਆ ਹੋਵੇ, ਇੱਕ ਸਟਾਫ ਵਧੀਆ ਹੋਵੇ। ਸਰ ਇਹਨੇ ਕੀ ਕੀਤਾ ਜੀ, ਇਹਨੇ ਹੁਣ ਪਿੱਛੇ ਜੇ ਜਾ ਕੇ LPU ਤੋਂ ਜਿਹੜੇ BEd ਦੇ ਇੰਟਰਨ ਸੀਗੇ, ਕਿਉਂਕਿ ਜਦੋਂ ਅਸੀਂ ਟੀਚਰਸ ਨੇ ਜੌਬ ਛੱਡਤੀ ਉੱਥੇ ਤੋਂ ਵੀ ਜੇ ਸਾਨੂੰ ਸਾਡੀਆਂ ਸੈਲਰੀਜ਼ ਦੇਣਗੇ ਅਸੀਂ ਤਾਂ ਕੰਟੀਨਿਊ ਕਰਾਂਗੇ, ਅਦਰਵਾਈਜ਼ ਨਹੀਂ ਕਰਦੇ। 3-3 4-4 5-5 ਮਹੀਨੇ ਦੇ ਵੇਟ ਤੋਂ ਬਾਅਦ।
ਸਕੂਲ ਅਪ ਟੂ ਗ੍ਰੇਡ ਕਦ ਤੱਕ, ਕਿੰਨਵੀਂ ਤੱਕ ਹੈ?
ਸਰ ਇਹ ਹੈਗਾ ਵੈਸੇ 10ਵੀਂ ਤੱਕ ਸਕੂਲ ਹੈ ਜੀ, 10ਵੀਂ ਤੱਕ ਹੈ।
ਅੱਛਾ,
ਹੁਣ ਜਿਹੜਾ ਸਰ LPU ਵਾਲਾ ਵੀ ਸੀ ਉਹ ਇੱਕ ਪੁਆਇੰਟ ਰਹਿ ਗਿਆ। ਇਹ LPU ਤੋਂ ਲੈ ਕੇ ਆਇਆ ਸੀ BEd ਦੇ ਇੰਟਰਨ, ਜਿਹੜੇ ਲਾਸਟ ਮੰਥ ਦੇ ਵਿੱਚ ਲਾਸਟ ਸਮੈਸਟਰ ਦੇ ਵਿੱਚ ਬੱਚੇ ਆਉਂਦੇ ਨੇ ਆਪਣੀ ਟੀਚਿੰਗ ਦੀ ਪ੍ਰੈਕਟਿਸ ਲਾਉਣ ਵਾਸਤੇ ਸਕੂਲਾਂ ਦੇ ਵਿੱਚ। ਉਹ ਬੱਚੇ ਇੱਥੇ ਆਏ ਤੇ ਇਹਨੇ ਉਹਨਾਂ ਨੂੰ ਵੀ ਪ੍ਰੋਮਿਸ ਕਰਕੇ ਲੈ ਕੇ ਆਇਆ ਸੀ ਕਿ ਮੈਂ ਤੁਹਾਨੂੰ ਸੈਲਰੀਜ਼ ਦਊਂਗਾ, ਬਟ ਇਹਨੇ ਉਹਨਾਂ ਨੂੰ ਵੀ ਕੋਈ ਸੈਲਰੀ ਨਹੀਂ ਦਿੱਤੀ ਹੋਏਗੀ। ਉਹ ਵੀ 28 ਤਰੀਕ ਨੂੰ ਉਹਨਾਂ ਦਾ ਡੀਨ, ਉਹਨਾਂ ਦਾ ਸਟਾਫ ਆ ਕੇ ਇੱਥੇ ਤੋਂ ਆਪਣੇ ਸਟਾਫ ਨੂੰ ਨਾਲ ਲੈ ਗਿਆ। ਮਤਲਬ ਐਟ ਪ੍ਰੈਜ਼ੈਂਟ ਉੱਥੇ ਕੋਈ ਟੀਚਰ ਨਹੀਂ ਹੈਗਾ ਜੀ। ਜੇ ਉੱਥੇ ਕੋਈ ਟੀਚਰ ਆ, ਇੱਕ ਇਕੱਲੇ ਮਨਪ੍ਰੀਤ ਮੈਡਮ ਰਹਿ ਗਏ, ਇੱਕ ਨਰਿੰਦਰ ਮੈਡਮ ਰਹਿ ਗਏ। ਮਨਪ੍ਰੀਤ ਮੈਡਮ ਇਸ ਕਰਕੇ ਕਿਉਂਕਿ ਉਹਨਾਂ ਦਾ ਖੁਦ ਦਾ ਬੱਚਾ ਉੱਥੇ ਪੜ੍ਹਦਾ, ਉਹ ਇਨ ਬਿਟਵੀਨ ਵਿਚਾਰੇ ਛੱਡ ਕੇ ਨਹੀਂ ਜਾ ਸਕਦੇ ਉਹਨਾਂ ਦੀਆਂ।
ਉਹੀ ਆਖਰੀ ਸਵਾਲ ਹੈ, ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ, ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਸਰ ਅਸੀਂ ਚਾਹੁੰਦੇ ਹਾਂ ਜੀ ਜਿਹੜਾ ਸਕੂਲ ਆ, ਸਕੂਲ ਨੂੰ ਡੀ ਐਫੀਲੀਏਟ ਕਰਕੇ ਇਹਦੇ ਉੱਤੇ ਤਾਲੇ ਲਾਏ ਜਾਣ ਤਾਂ ਕਿ ਕੋਈ ਹੋਰ ਬੱਚਾ ਜਾਂ ਟੀਚਰ ਇਸ ਧੋਖਾਧੜੀ ਦੇ ਵਿੱਚ ਨਾ ਫਸੇ।
ਦੂਜੀ ਸਾਡੀ ਮੰਗ ਆ, ਅਸੀਂ ਘਰ ਛੱਡ ਕੇ, ਆਪਣੇ ਬੱਚੇ ਛੱਡ ਕੇ ਇੱਥੇ ਆ ਕੇ ਆਪਣਾ ਟਾਈਮ ਦਿੱਤਾ, ਆਪਣੇ ਐਫਰਟਸ ਦਿੱਤੇ ਨੇ। ਸਾਡੀ ਜਿਹੜੀ ਮਿਹਨਤ ਦੀ ਸਾਡੀ ਜਿੰਨੀ ਸੈਲਰੀ ਬਣਦੀ ਆ, ਸਾਨੂੰ ਇਹਦਾ ਫਾਲਤੂ ਇੱਕ ਚਾਹੀਦਾ ਨਹੀਂ। ਅਸੀਂ ਆਪਣਾ ਇੱਕ ਛੱਡਣਾ ਨਹੀਂ ਚਾਹੁੰਦੇ, ਸਾਨੂੰ ਉਹ ਸੈਲਰੀ ਸਾਡੀ ਮਿਲ ਜਾਵੇ ਜੀ।
ਹੂੰ।